ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਵੀਡੀਓ ਦੀ ਸ਼ੁਰੂਆਤ ਥੋੜੀ ਲੇਟ ਹੀ ਹੋਣ ਲੱਗੀ ਆ, ਕਿਉਂਕਿ ਮਾਰਨਿੰਗ ਦੇ ਵੀ ਅਸੀਂ ਬਹੁਤ ਜ਼ਿਆਦਾ ਬਿਜ਼ੀ ਸੀਗੇ ਤੇ ਇੱਕ ਵਿਆਹ ਵੀ ਅਟੈਂਡ ਕਰਕੇ ਆਏ ਆ ਅਸੀਂ।
ਜਿਹੜਾ 24,500 ਵਾਲਾ, ਇਹ ਚ ਟੱਚ ਵਾਲਾ ਸ਼ੀਸ਼ਾ ਲੱਗੂਗਾ, ਲਾਈਟ ਵਾਲਾ ਕਿੱਦਾਂ?
ਸੋ ਹੁਣ ਆਪਾਂ ਚੱਲੇ ਆ ਜੀ ਖੰਨੇ ਵੱਲ ਨੂੰ। ਆਪਾਂ ਜਾਣਾ ਆ ਰੋਹਣੋ, ਤੇ ਰੋਹਣੋ ਕਿਉਂਕਿ ਅੱਜ ਹੈਗੀ ਆ ਅਰਸ਼ਦੀਪ ਉਹਨਾਂ ਨੂੰ ਇਨਵੀਟੇਸ਼ਨ ਰੋਟੀ ਦਾ, ਨਾਲ ਹੀ ਸਾਨੂੰ। ਤੇ ਰੋਹਣੋ ਚੱਲੇ ਆ ਅੱਜ ਆਪਾਂ, ਕਿਉਂਕਿ ਰੋਟੀਆਂ ਦਾ ਸਿਲਸਿਲਾ ਹਜੇ ਤੱਕ ਨਹੀਂ ਸਾਡਾ ਮੁੱਕਿਆ, ਬਹੁਤ ਰਿਸ਼ਤੇਦਾਰ ਹਜੇ ਰਹਿੰਦੇ ਨੇ ਸਾਡੇ। ਔਰ ਦੇਖਦੇ ਆ ਹਜੇ ਕਦੋਂ ਤੱਕ ਚੱਲਦਾ ਰਹਿਣਾ ਇਹ। ਵੈਸੇ ਵਧੀਆ ਥੋੜੇ ਥੋੜੇ ਗੈਪ ਨਾਲ ਚੱਲਦਾ ਰਹਿੰਦਾ, ਜਿਹੜੇ ਇਕੱਠੇ ਜੇ ਕਰਕੇ ਹਨਾ ਨਿਬੜ ਜਾਂਦਾ ਕੰਮ, ਉਹ ਵੀ ਔਖਾ ਜਿਹਾ। ਤੇ ਅਸੀਂ ਦੋਰਾਹੇ ਪਹੁੰਚ ਗਏ। ਸੋ ਚਲੋ ਜੀ, ਹੁਣ ਤੁਹਾਨੂੰ ਮਿਲਦੇ ਆ ਆਪਾਂ ਚੱਲ ਕੇ, ਦੇਖਦੇ ਆ ਕੀ ਪ੍ਰੋਗਰਾਮ ਆ। ਅੱਧੇ ਬੰਦੇ ਤਾਂ ਆਪਣੇ ਫਿਰਦੇ ਨੇ ਪਟਿਆਲੇ ਸਾਰਸ ਮੇਲਾ ਦੇਖਦੇ, ਤੇ ਹਜੇ ਉਹਨਾਂ ਨੇ ਉੱਥੋਂ ਆਉਣਾ ਆ। ਤੇ ਡਿਨਰ ਦਾ ਪ੍ਰੋਗਰਾਮ ਹੈ ਅੱਜ ਆਪਣਾ। ਸੋ ਚਲੋ ਜੀ, ਫਿਰ ਆਪਾਂ ਵੀ ਪਹੁੰਚੀਏ ਟਾਈਮ ਜਿਹੇ ਦੇ ਨਾਲ। ਲਓ ਵੀ ਆਪਾਂ ਪਹੁੰਚ ਗਏ, ਚਾਹ ਪਾਣੀ ਪੀ ਲਿਆ ਤੇ ਜਿਹੜੇ ਬੰਦਿਆਂ ਰੋਟੀ ਕੀਤੀ ਆ ਹੁਣ ਉਹਨਾਂ ਨੂੰ ਇੰਤਜ਼ਾਰ ਕਰ ਰਹੇ ਆ। ਲੈ ਆ ਬੈਠੇ ਆ, ਬਾਕੀ ਸਾਡੀ ਤਾਂ ਜਾਣ ਦੀ ਵੀ ਤਿਆਰੀ ਆ। ਸਾਨੂੰ ਰੋਟੀ ਖਵਾ ਦਿਓ, ਅਸੀਂ ਜਾਈਏ। ਸਾਨੂੰ ਰੋਟੀ ਖਵਾ ਦਿਓ, ਅਸੀਂ ਚੱਲੀਏ ਟਾਈਮ ਜਿਹੇ ਦੇ ਨਾਲ। ਕਿਉਂ ਵੀ ਠੀਕ ਨਹੀਂ? ਹਾਂਜੀ। ਲੈ ਭਾਈ, ਰਿਸ਼ਤੇਦਾਰ ਆ ਗਏ। ਕਹਿੰਦੀ ਉਰੇ ਚੌ ਕੇ ਉੱਥੇ। ਮਾਸੀ ਜੀ।
ਲੈ।
ਖੜ ਜਾ ਮਾਸੀ, ਤੇਲ ਚੋ ਲੈਣ ਦੇ ਪਹਿਲਾਂ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਲੈ ਭਾਈ, ਹੁਣ ਆ ਜਾਓ, ਸਤਿ ਸ੍ਰੀ ਅਕਾਲ। ਆ ਕਾਕੇ।
ਉਹ ਦੇਖ ਇੱਧਰ ਹੋ ਗਿਆ, ਪਾਸਾ ਬਦਲ ਗਿਆ।
ਮੈਨੂੰ ਆ ਮੈਨੂੰ ਲੈ ਦੇਖ ਲਾ, ਮਿਲਦਾ ਨਹੀਂ ਹੈਗਾ।
ਤੇਰੇ ਨਾਲ ਮਿਲਣੇ ਨੂੰ।
ਬਲੌਗ ਤੋਂ ਤਾਂ ਬੜਾ ਟੱਪਦੀ ਆ। ਆਹ ਦੇਖ ਲਾ।
ਇਹ ਕਿਹੜਾ ਫੜਦਾ ਭਾਜਾ ਪਿੱਟਾ ਭੱਜਾ। ਫੜਦਾ ਫੋਟੋ, ਇੱਧਰ ਆ ਜਾ, ਉਰੇ ਫੋਟੋ ਖਿੱਚ ਲਈ।
ਇਹ ਪ੍ਰੂਫ ਆ ਵੀ ਤੁਹਾਡੇ ਭਾਈ ਬੁਟੀਕ ਦਾ ਕੰਮ ਰੁਕਿਆ ਹੋਇਆ ਸੀ। ਆ ਉਹਦੀ ਲੱਤ ਆ ਭਾਈ ਇਹ। ਓਏ ਇਹੀ ਸੀ। ਬਸ ਠੀਕ ਆ, ਸ਼ੁਕਰ ਆ। ਉਹ ਕਹਿੰਦਾ ਸਾਡੇ ਪ੍ਰੋਗਰਾਮ ਬਹੁਤ ਮਿਸ ਹੋ ਗਏ, ਅੱਧੇ ਨੇ ਆਰਡਰ ਕੈਨਸਲ ਕਰਤੇ।
ਸਹੀ ਗੱਲ ਆ, ਸਹੀ ਗੱਲ ਆ। ਰਿਜ਼ਲਟ ਦੀ ਪਾਰਟੀ ਪਹਿਲਾਂ ਹੀ ਦੇਣ ਲੱਗ ਗਈ ਮਹਿਕ, ਕਹੀ ਖਾ ਲੱਡੂ ਹੁਣ। ਲੈ।
ਉਹ ਨਾਨੀ ਨੇ ਵੀ ਘੋਲ ਨਹੀਂ ਕਰੀ।
ਇਹ ਉਹਨਾਂ ਵਾਂਗ। ਹਾਏ ਹਾਏ। ਆ ਗਿਆ ਮਹਿਕ ਦਾ ਲੱਡੂ, ਖਾ ਲਓ। ਲਓ ਵੀ, ਸਾਰੇ ਰਿਸ਼ਤੇਦਾਰ ਜਾਣ ਲੱਗੇ ਨੇ, ਆਪਾਂ ਵੀ ਬੈਠ ਗਏ ਗੱਡੀ 'ਚ। ਬਾਏ ਬਾਏ ਸਾਰਿਆਂ ਨੂੰ। ਜੇ ਮੰਮੀ ਨੇ ਦੇਖ ਲਿਆ ਬਲੌਗ ਬਣਦਾ, ਮੰਮੀ ਨੇ ਕਹਿਣਾ ਮੈਨੂੰ ਨਵੀਂ ਵਿੱਚ ਮੁੜ ਗਈ ਜਦ।
ਆ ਜਾ ਕੇ ਭਾਈ ਫੋਨ ਕਰ ਦਿਓ।
ਠੀਕ ਆ ਜੀ, ਠੀਕ ਆ।
ਬੰਦਿਆਂ ਨੇ।
ਜਾਗਦੇ ਰਹੋ।
ਬੰਦਿਆਂ ਨੇ।
ਅਸੀਂ ਤਾਂ ਜਾਗਦੇ ਹੀ ਆ, ਅਸੀਂ ਨਹੀਂ 11 12।
ਜਾਗਦੇ ਰਹੋ। ਫੋਨ ਆਇਆ ਲੈ ਤੁਹਾਨੂੰ ਅੱਧੇ ਪੌਣੇ ਘੰਟੇ 'ਚ। ਚਲੋ ਵੀ, ਡਿਨਰ ਹੋ ਗਿਆ।
ਗੁਰਸ਼ਾਨ ਕੀ ਕਰਦਾ?
ਉਹ ਦੇਖ ਲੈ। ਮੈਂ ਕਹਿੰਦੀ ਹੁਣ ਆਪਣੀ ਵਾਰੀ ਆਏਗਾ। ਬਾਏ। ਚਲੋ। Thank you, thank you ਕਹਿੰਦਾ ਤੁਹਾਡਾ। ਲਓ ਵੀ ਆਪਾਂ ਤੁਰ ਪਏ ਆਂ ਤੇ ਡਿਨਰ ਵਗੈਰਾ ਵਧੀਆ ਹੋ ਗਿਆ, ਪੇਟ ਪੂਜਾ ਬਹੁਤ ਜ਼ਿਆਦਾ ਹੋ ਗਈ ਅੱਜ ਤਾਂ ਬਈ। ਕਿੱਦਾਂ ਰਿਹਾ ਇੰਦਰਜੀਤ?
ਬਹੁਤ ਵਧੀਆ।
ਹੈ, ਬਹੁਤ ਵਧੀਆ।
ਬਹੁਤ ਵਧੀਆ। ਇੱਕ ਮਿੰਟ ਨਹੀਂ ਬੈਠੇ।
ਤੁਸੀਂ ਖੜੇ ਹੀ ਰਹੇ ਹੋ ਅੰਕਲ, ਕੀ ਗੱਲਾਂ ਕਰੀ ਗਏ ਹੋ ਖੜੇ? ਪਤਾ ਨਹੀਂ।
ਸਾਡੀਆਂ ਗੱਲਾਂ।
ਲੈ, ਸਾਡੀਆਂ ਗੱਲਾਂ ਕਹਿੰਦੇ, ਪਤਾ ਨਹੀਂ ਕਿਹੜੇ ਟੌਪਿਕ ਤੇ ਛਿੜੀਆਂ ਹੋਈਆਂ ਸੀ, ਇੰਨੇ ਮਗਨ ਹੋ ਜਾਂਦੇ ਨੇ ਇਹ। ਗੱਡੀਆਂ ਗੁੱਡੀਆਂ ਦੀਆਂ ਹੋਣਗੀਆਂ ਜਾਂ ਤਾਂ ਹੋਰ ਖਾਨੀ ਕਾਹਦੀਆਂ ਹੋਣੀਆਂ ਨੇ ਇਹਨਾਂ ਕੋਲ। ਤੇ ਹੁਣ ਆਪਾਂ ਮੈਨੂੰ ਲੱਗਦਾ ਤਕਰੀਬਨ 8:30 ਹੋ ਗਏ।
8:30 ਹੋ ਗਏ।
ਹੁਣ ਦੇਖਦੇ ਆ ਇੰਦਰ ਜੀ ਕਿੰਨੇ ਵਜੇ ਲਾਉਂਦੇ ਆ।
9:15।
ਪੂਰੇ 8:30 ਤੁਰੇ ਆਪਾਂ ਉੱਥੋਂ?
8:30।
ਨਹੀਂ, 8:33 ਤਾਂ ਹੁਣ ਹੋਏ ਨੇ, 5 ਮਿੰਟ ਹੋ ਗਏ ਤੁਰਿਆਂ ਨੂੰ।
ਚੱਲ ਪਏ ਆ, 25 ਤੇ ਤੁਰੇ ਆ, 8:25।
8:25 ਤੇ ਤੁਰੇ ਆ, 9:30 ਲਾਉਂਗੇ, ਇੱਕ ਘੰਟਾ।
ਨਹੀਂ।
8:25 ਤੇ ਤੁਰੇ ਆ ਤੇ 8:33 ਹੋ ਚੁੱਕੇ ਨੇ। 5 ਤੇ 3, 9:10 ਤੇ।
9:10 ਤੇ ਘਰੇ ਆਵਾਂਗੇ ਬਸ।
ਚਲੋ ਦੇਖਦੇ ਆ।
ਦੇਖਾਂਗੇ ਬਸ ਤਾਂ।
ਤੇ ਯਾਦ ਰੱਖਿਓ, ਪਹੁੰਚ ਕੇ ਮੰਮੀ ਉਹਨਾਂ ਨੂੰ, ਇੱਧਰਲੀ ਮੰਮੀ ਨੂੰ ਵੀ, ਉੱਧਰਲੀ ਮੰਮੀ ਨੂੰ, ਦੋਨਾਂ ਨੂੰ ਫੋਨ ਕਰਨਾ ਆ।
ਕਹਿਣਾ ਤੇਰਾ ਆਈ ਜਾਣਾ ਜਾਨੂੰ ਫੋਨ, ਉਹਨੂੰ ਪਤਾ।
ਇੱਧਰਲੀ ਮੰਮੀ ਨੂੰ ਵੀ, ਉੱਧਰਲੀ ਮੰਮੀ ਨੂੰ, ਅਗਲੇ ਨੇ ਅਲਝ ਜਾਣਾ ਵੀ ਇਹ ਕਿੱਧਰ ਕਹਿੰਦੀ ਹੈ, ਕਿੱਧਰਲੀ ਮੰਮੀ ਨੂੰ ਕਿੱਧਰਲੀ।
ਦੋ ਨੇ ਵੀ।
ਦੋ ਮੰਮੀਆਂ ਨੇ ਮੇਰੀਆਂ, ਦੋ ਮੰਮੀਆਂ ਨੇ ਭਾਈ ਮੇਰੀਆਂ।
ਟੋਟਲ 3।
ਹੈ, ਟੋਟਲ ਤਿੰਨ, ਸਣੇ ਸਾਸੂ ਮਾਂ ਤਿੰਨ।
ਤਿੰਨ ਮੰਮੀ।
ਹਾਂ, ਮਦਰ ਇੰਡੀਆ ਮੇਰੀਆਂ ਦੋ ਨੇ, ਇੱਕ ਜਨਮ ਦੇਣ ਵਾਲੀ, ਇੱਕ ਪਾਲਣ ਵਾਲੀ ਬਈ। ਇਹ ਵੀ ਬਹੁਤ ਲੰਬੀ ਸਟੋਰੀ ਆ।
ਤੇ ਹੁਣ ਅਸੀਂ ਜਿਹਦੇ ਕੋਲ ਮਤਲਬ ਜਾ ਕੇ ਆਏ ਆ, ਜਿਹਨੇ ਮੈਨੂੰ ਪਾਲਿਆ, ਉਹ ਮੰਮੀ ਕੋਲ ਜਾ ਕੇ ਆਏ ਆ, ਠੀਕ ਹੈ। ਮਤਲਬ ਮਾਸੀ ਸੀਗੇ ਮੇਰੇ, ਪਰ ਮੰਮੀ ਬਣ ਗਏ। ਤੇ ਦੂਜੇ ਮੰਮੀ ਨੂੰ ਤਾਂ ਤੁਸੀਂ ਅਕਸਰ ਬਲੌਗ ਦੇ ਵਿੱਚ ਦੇਖਦੇ ਰਹਿੰਦੇ ਹੋ। ਜਿਹੜੀ ਮੰਮੀ ਕੋਲ ਹੁਣ ਜਾ ਕੇ ਆਏ, ਮਤਲਬ ਬਲੌਗ ਤੋਂ ਜ਼ਿਆਦਾ ਚੱਲਦੇ ਨੇ ਕੈਮਰੇ ਤੋਂ। ਇਹ ਕਹਿੰਦੇ ਮੈਨੂੰ ਨਾ ਵਿੱਚ ਲਿਓ, ਮੈਨੂੰ ਨਾ ਵਿੱਚ ਲਿਓ। ਤੇ ਦੂਜੇ ਮੰਮੀ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਹੁਣ ਤਾਂ ਤੁਸੀਂ ਦੇਖਦੇ ਰਹਿੰਦੇ ਹੋ ਤੇ ਬਲੌਗਸ ਦੇ ਵਿੱਚ। ਉਹ ਹੈਗੇ ਨੇ ਮੇਰੇ ਜਨਮ ਦੇਣ ਵਾਲੇ ਮੰਮੀ। ਸੋ ਦੋ ਦੋ ਕਰਮ ਵਾਲਿਆਂ ਨੂੰ ਮਿਲਦੀਆਂ ਨੇ ਦੋ ਦੋ ਮਾਵਾਂ ਵੀ, ਹਨਾ?
ਹੂੰ।
ਦੋ ਦੋ ਮਾਵਾਂ ਦਾ ਪਿਆਰ ਮਿਲਿਆ, ਤਾਂ ਹੀ ਤਾਂ ਇੰਨੀ ਵਿਗੜ ਗਈ। ਤਾਂ ਹੀ ਤਾਂ ਇੰਦਰਜੀਤ ਦੇ ਪੱਲੇ ਪੈਣਾ ਸੀ। ਲੋਕਾਂ ਕਹਿੰਦੇ ਇੱਕ ਇੱਕ ਮਾਂ ਚਮਲਾਉਂਦੀ ਆ, ਮੈਨੂੰ ਦੋ ਦੋ ਨੇ ਚਮਲਾਇਆ ਭਾਈ। ਮਾਵਾਂ ਦਾ ਆਸਰਾ ਹੀ ਬਹੁਤ ਹੁੰਦਾ। ਜਾਂ ਕਹਿ ਦਿੰਦੀਆਂ ਨੇ ਕੋਈ ਨਾ ਤੂੰ ਚੱਕ ਦੇ ਫੱਟੇ, ਅਸੀਂ ਹੈਗੇ ਆ, ਅਸੀਂ ਹੈਗੇ ਆ, ਇੰਦਰਜੀਤ ਨੂੰ ਅਸੀਂ ਆਪੇ ਸਾਂਭ ਲਾਂਗੇ। ਹੈਂ? ਨਹੀਂ ਨਹੀਂ ਨਹੀਂ, ਉਹ ਨੀ ਕਿਵੇਂ ਇੱਕ ਇੰਸਟਾਗ੍ਰਾਮ ਤੇ ਚੱਲਦੇ ਹੁੰਦੇ, ਕਹਿੰਦੇ ਵੀ ਮੇਰੀ ਸੱਸ ਵਾਲੇ, ਮੇਰੀ ਜਠਾਣੀ ਵਾਲੇ, ਮੇਰੇ ਨਣਦ ਵਾਲੇ ਸਾਰੇ ਰੋਲ ਤਾਂ ਮੇਰੇ ਹਸਬੈਂਡ ਮੇਰਾ ਅਦਾ ਕਰਦਾ, ਸਾਰੇ ਉਹ ਰੋਲ ਤਾਂ ਉਹੀ ਅਦਾ ਕਰਦਾ। ਪਰ ਨਹੀਂ, ਇੰਦਰਜੀਤ ਬਾਈ ਮੇਰੀਆਂ ਮਾਵਾਂ ਵਾਲੇ ਵੀ ਅਦਾ ਕਰਦਾ। ਜਦੋਂ ਕਹਿੰਦੇ ਵੀ ਬਾਪ ਦੇ ਘਰ ਤੋਂ ਬਾਅਦ ਸਹੁਰੇ ਘਰ ਜਾ ਕੇ ਤੁਹਾਡੇ ਸਾਰੇ ਸ਼ੌਂਕ ਪੂਰੇ ਹੁੰਦੇ ਨੇ, ਹਨਾ? ਤੁਹਾਨੂੰ ਹਰੇਕ ਚੀਜ਼ ਅੱਧੇ ਬੋਲ ਤੇ ਮਿਲਦੀ ਆ। ਤੇ ਉਹਦੇ ਵਿੱਚ ਪਹਿਲਾ ਹੱਥ ਤਾਂ ਆਪਣੇ ਪਤੀ ਦਾ ਹੀ ਹੁੰਦਾ ਆ, ਕਿਉਂਕਿ ਜੇ ਪਤੀ ਰਿਸਪੈਕਟ ਕਰੂਗਾ ਸਹੁਰੇ ਘਰ ਦੇ ਵਿੱਚ ਆਪਣੀ ਵਾਈਫ ਦੀ, ਠੀਕ ਆ, ਉਹਦੀ ਗੱਲ ਸੁਣੂਗਾ ਤੇ ਸਲਾਹ ਲਊਗਾ ਹਰੇਕ ਕੰਮ ਦੇ ਵਿੱਚ, ਤੇ ਫਿਰ ਆਟੋਮੈਟਿਕਲੀ ਸਾਰੇ ਰਿਸਪੈਕਟ ਕਰਦੇ ਆ। ਜੇ ਹੁਣ ਹਸਬੈਂਡ ਹੀ ਨਹੀਂ ਰਿਸਪੈਕਟ ਕਰੂਗਾ, ਫਿਰ ਤਾਂ ਕਿਹਨੇ ਪੁੱਛਣਾ ਕਰਨਾ, ਨਾ ਕੋਈ ਸਲਾਹ ਨਾ ਬੁਲਾ। ਤੇ ਪਰ ਮੇਰੀ ਰਿਸਪੈਕਟ ਭਾਈ ਸਾਰੇ ਪੂਰੀ ਕਰਦੇ ਆ, ਤੇ ਸ਼ੁਰੂਆਤ ਹਸਬੈਂਡ ਤੋਂ ਹੀ ਹੁੰਦੀ ਆ, ਹਨਾ? ਸੋ ਚਲੋ ਭਾਈ ਦੇਖਦੇ ਹਾਂ, ਹੁਣ ਮਿਲਦੇ ਹਾਂ। ਜੇ ਰਸਤੇ 'ਚ ਮੈਨੂੰ ਹੋਰ ਗੱਲ ਯਾਦ ਆ ਗਈ ਫਿਰ ਉਹ ਵੀ ਸੁਣਾਉਂਗੀ ਕੋਈ, ਫਿਰ ਉਹ ਵੀ ਸੁਣਾਉਂਗੀ ਮੈਂ ਕੋਈ, ਜੇ ਹੋਰ ਯਾਦ ਆ ਗਈ ਹੈ ਫਿਰ ਉਹ ਵੀ ਜਵਲੀ ਮਾਰੂੰਗੀ।
ਚੱਲ। ਹੋਰ ਜਵਲੀ ਹੈ ਜਵਲੀ।
ਜਵਲੀਆਂ ਨਹੀਂ, ਮੈਂ ਗਿਆਨ ਦੀਆਂ ਗੱਲਾਂ ਕਰਦਾ। ਤੁਸੀਂ ਦੱਸੋ ਜਿਹੜੀ ਹੁਣ ਮੈਂ ਗੱਲਾਂ ਕਹੀ ਸੱਚ ਨਹੀਂ ਹੈਗੀਆਂ?
ਆਹ ਤਾਂ ਚੱਲ ਹੁਣ ਬਾਅਦ ਚੋਂ ਜਵਲੀ ਜ਼ਿਆਦਾ ਆਣੀ ਤੈਨੂੰ ਕੋਈ।
ਹੈ ਕੋਈ ਜਵਲੀ ਜ਼ਿਆਦਾ ਹੈ? ਹੁਣ ਤਾਂ ਮੈਂ ਸੱਚ ਕਿਹਾ ਵੀ ਇੱਕ ਹਾਂ ਔਰਤ ਦੀ ਲੈ ਕਹਿ ਦਿੰਨੇ ਆ।
ਹਾਂ, ਇਹ ਤਾਂ ਸੱਚ ਹੈ, ਕਹਿ ਦਿੰਦੇ ਆ ਚੱਲ।
ਨਹੀਂ, ਤੁਸੀਂ ਖੁਦ ਦੱਸੋ, ਜੇ ਹਸਬੈਂਡ ਰਿਸਪੈਕਟ ਕਰੂ ਤਾਂ ਹੀ ਰਿਸਪੈਕਟ ਆ ਉਹਦੀ ਸਹੁਰੇ ਘਰ 'ਚ।
ਇਹ ਤਾਂ ਸੱਚ ਹੈ ਚੱਲ। ਸਹੀ ਗੱਲ ਹੈ, ਸਹੀ ਗੱਲ, ਮੰਨ ਗਿਆ ਯਾਰ ਮੈਂ ਜਲਦੀ।
ਹਾਂ, ਤਾਂ ਹੀ ਉਹਦੇ ਪੈਰ ਲੱਗਦੇ ਨੇ ਸਹੁਰੇ ਘਰ 'ਚ।
ਹਨਾ ਜੋਬਨ,
ਆਹ ਜੇ ਹਸਬੈਂਡ ਨਹੀਂ ਰਿਸਪੈਕਟ ਕਰੂ ਫੇਰ ਤਾਂ ਭਾਈ ਪੈਰ ਲਾਉਣੇ ਔਖੇ ਹੋ ਜਾਂਦੇ ਨੇ।
ਤੂੰ ਕੀ ਕਰਦਾ? ਤੂੰ ਕੀ ਕਰਦਾ?
ਪਰ ਟੱਚ ਵੁੱਡ, ਟੱਚ ਵੁੱਡ ਹੁਣ ਉਰੇ ਹੈ ਨਹੀਂ ਕਿ ਮੇਰੇ ਸਹੁਰੇ ਮੈਨੂੰ ਬਹੁਤ ਵਧੀਆ ਮਿਲੇ ਨੇ, ਨਾ ਕੋਈ ਰੋਕ ਨਾ ਕੋਈ ਟੋਕ। ਜਿੱਦਾਂ ਦੀ ਮੈਂ ਪੇਕੇ ਘਰ ਚੋਂ ਗਈ ਸੀ, ਮਤਲਬ ਉਦਾਂ ਦੀ ਜਾ ਕੇ ਉੱਥੇ ਆ, ਉੱਦਾਂ ਦੀ ਉਹ। ਤੇ ਸਾਰੇ ਬਹੁਤ ਵਧੀਆ ਨੇ।
ਉਹ ਵੀ ਤੁਹਾਨੂੰ ਕਦੇ ਸਟੋਰੀਆਂ ਦੱਸਾਂਗੇ ਲੰਬੀਆਂ ਲੰਬੀਆਂ। ਤੇ ਜਿਵੇਂ ਮਤਲਬ ਨਾ ਕਦੇ ਕੁਝ ਪਾਉਣ ਤੋਂ ਰੋਕਿਆ, ਨਾ ਘੁੰਮਣ ਫਿਰਨ ਤੋਂ ਸਾਨੂੰ ਰੋਕਿਆ, ਸਾਰੇ ਬਹੁਤ ਵਧੀਆ ਨੇ। ਜਿਵੇਂ ਮਤਲਬ ਉਹ ਗੱਲ ਫੋਲੋ ਹੋਦੀ ਆ ਸਾਡੇ ਘਰ, ਜਿਵੇਂ ਵੀ ਇੱਕ ਕੁੜੀ ਤੋਰੀ ਸੀ, ਇੱਕ ਲਿਆਂਦੀ, ਉਹ ਆ। ਤੋਰੀ ਤਾਂ ਵੈਸੇ ਮੇਰੇ ਵਿਆਹ ਤੋਂ ਬਾਅਦ ਸੀ ਅਸੀਂ। ਇੱਕ ਕੁੜੀ ਤੋਰੀ ਤੇ ਦੂਜੀ ਲਿਆਂਦੀ, ਕਿਉਂਕਿ ਨੂੰਹਾਂ ਨੂੰ ਵੀ ਮਤਲਬ ਕੁੜੀਆਂ ਬਣਾਉਣਾ ਪੈਂਦਾ ਆ, ਤਾਂ ਘਰ ਵਧੀਆ ਚੱਲਦੇ ਨੇ। ਤੇ ਮਤਲਬ ਸਾਰਿਆਂ ਨੇ, ਜੇ ਅਸੀਂ ਘਰੇ ਡੈਡੀ ਨੇ ਵੀ ਸਾਡੇ ਨੇ ਕਿਸੇ ਨੇ ਕੋਈ ਕੰਮ ਕਰਨਾ ਆ ਤਾਂ ਸਲਾਹ ਜ਼ਰੂਰ ਲੈਂਦੇ ਨੇ, ਕਿਉਂਕਿ ਸਲਾਹ ਹਰੇਕ ਦੀ ਲੈਣੀ ਜ਼ਰੂਰੀ ਹੈ। ਫਿਰ ਆਪਾਂ ਉਹ ਤੇ ਸੋਚਦੇ ਆ ਵੀ ਕਿਹੜੇ ਵਾਲੇ ਦੀ ਸਲਾਹ ਸਹੀ ਆ, ਫਿਰ ਉਸ ਹਿਸਾਬ ਨਾਲ ਕੰਮ ਜਿਹਾ ਹੁੰਦਾ ਹੁੰਦਾ। ਸਾਡੇ ਇਦਾਂ ਹੀ ਆ, ਜਿਹੜੇ ਆਪਦੇ ਆਪਦੇ ਰਾਹ ਜੇ ਫੜ ਲੈਂਦੇ ਨੇ, ਕੋਈ ਕਿੱਧਰ ਨੂੰ ਕੋਈ ਕਿੱਧਰ ਨੂੰ, ਉੱਥੇ ਮੇਰੇ ਖਿਆਲ ਦੇ ਵਿੱਚ ਰਿਸ਼ਤੇ ਥੋੜਾ ਟਾਈਮ ਹੀ ਨਿਭਦੇ ਨੇ, ਹਨਾ ਵੀ?
ਹੂੰ।
ਉੱਚੀ ਦੇਣੇ ਹੂੰ ਹੂੰ ਕਿਹਾ ਕਰ।
ਪੁਆਇੰਟ ਪੁਆਇੰਟ ਸਹੀ।
ਜਿਹੜੇ ਇੱਕ ਦੂਜੇ ਦੀ ਸਲਾਹ ਮੰਨ ਕੇ ਕਰਦੇ ਨੇ ਕੰਮ, ਉਹ ਰਿਸ਼ਤੇ ਵਧੀਆ ਰਹਿੰਦੇ ਨੇ, ਲੰਬੇ ਟਾਈਮ ਲਈ ਰਹਿੰਦੇ ਨੇ।
ਹੂੰ।
ਸੋ ਹੁਣ ਦੇਖਦੇ ਆ,
ਇਹ ਬੈਂਕ ਦੀ ਆ।
ਹਾਂ।
ਪਹੁੰਚਦੇ ਆ ਘਰ।
ਹਾਂ, ਬੈਂਕ ਦੀ ਆ।
ਚਲੋ।
ਚਾਹੀਦੀ ਆ ਸਵੇਰੇ ਮੈਨੂੰ।
ਹੁਣ ਭਾਈ ਅਸੀਂ ਮੇਨ ਰੋਡ ਚੜ ਗਏ ਤੇ ਜਾ ਕੇ ਤੁਹਾਨੂੰ ਦੱਸਦੀ ਆ ਜੇ ਮੇਰੇ ਕੋਈ, ਪਹਿਲਾਂ ਵੀ ਮੈਂ ਕਿਹਾ ਸੀ ਜੇ ਰਸਤੇ 'ਚ ਗੱਲ ਯਾਦ ਆ ਗਈ ਤਾਂ ਦੱਸੂਗੀ ਕੋਈ।
ਗੱਡੀ 'ਚ ਹੀ ਰੱਖ ਦੇ ਇਹਨੂੰ। ਉਰੇ ਫੜਾ। ਉਰੇ ਰੱਖੀ।
ਚਲੋ ਮਿਲਦੇ ਆ, ਨਹੀਂ ਤਾਂ।
ਨਹੀਂ ਆਉਂਦੀ ਤੇਰੇ ਗੱਲ ਯਾਦ।
ਹੈ ਨਹੀਂ, ਪਹੁੰਚ ਗਈ, ਦੱਸਦੇ ਆ ਹੁਣ। ਹੁਣ ਥੋੜਾ ਚਿਰ ਇੰਦਰਜੀਤ ਨਾਲ ਲੜਨ ਨਾਲ, ਰੋਟੀ ਇੰਨੀ ਖਾ ਲਈ, ਰੋਟੀ ਵੀ ਹਾਜ਼ਮ ਕਰਨੀ ਆ, ਉਹ ਲੜਾਈ ਤੋਂ ਬਿਨਾਂ ਤਾਂ ਹੋਣੀ ਨਹੀਂ ਹੈਗੀ।
ਤੇ ਜੋ ਬੰਦਾ ਗੱਲਾਂ ਮਾਰਨੀਆਂ ਨਾ।
ਹਾਂ, ਸਹੀ ਗੱਲ ਆ। ਚਲੋ ਬਈ।